ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ, ਸ਼੍ਰੀ ਠਾਕੁਰ ਦਲੀਪ ਸਿੰਘ ਜੀ ਦੀ ਪ੍ਰੇਰਨਾ ਸਦਕਾ ਤਕਰੀਬਨ ਅੱਜ 27 ਦਿਨ ਹੋ ਗਏ ਨੇ ਜੀ ਸੇਵਾ ਚੱਲਦੇ ਹੋਏ। ਸੋ ਅੱਜ ਬੜੀ ਕਿਰਪਾ ਕੀਤੀ ਹੈ ਸਾਡੇ ਮਹਾਂਪੁਰਸ਼ ਸੰਤ ਸਰਪ੍ਰੀਤ ਸਿੰਘ ਜੀ ਮੁਹਾਵੇ ਤੋਂ। ਉਹ ਅੱਜ ਕਿਰਪਾ ਕਰਨ ਆਏ ਨੇ ਜੀ ਇੱਥੇ ਪਿੰਡ ਠੇਠਰ ਕੇ, ਜੋ ਕਿ ਅਚਾਰ ਦੀ ਸੇਵਾ ਕਰਨ ਵਾਸਤੇ ਆਏ ਨੇ। ਕਾਫੀ ਵੱਡੀ ਮਾਤਰਾ ਵਿੱਚ ਅਚਾਰ ਆਇਆ, ਆਪ ਜੀ ਦੇਖ ਸਕਦੇ ਹੋ। ਸੋ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਲੋੜੀਂਦਾ ਪਰਿਵਾਰ ਨੇ, ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਹੈ, ਉਹਨਾਂ ਦੇ ਵਿੱਚ ਇਹ ਵਰਤਾਇਆ ਜਾਏਗਾ, ਜੋ ਕਿ ਸਾਡੀ ਲਿਸਟ ਬਣ ਚੁੱਕੀ ਹੈ ਕਿ ਕਿਹੜੇ-ਕਿਹੜੇ ਪਰਿਵਾਰ ਰਹਿ ਗਏ ਨੇ, ਉਹਨਾਂ ਵਿੱਚ ਇਹ ਸਾਰੀ ਜਿਹੜੀ ਸੇਵਾ ਅੱਜ ਕੀਤੀ ਜਾਣੀ ਹੈ ਜੀ। ਸੋ ਬੜੀ ਸਾਰੀ ਸੰਗਤ ਸਹਿਯੋਗ ਕਰ ਰਹੀ ਹੈ। ਸੋ ਇਸੇ ਤਰ੍ਹਾਂ ਆਪ ਜੀ ਸਾਰੇ ਕਿਰਪਾ ਕਰੋ ਤਾਂ ਕਿ ਇਹ ਜੋ ਸੇਵਾ ਹੈ ਇਸੇ ਤਰ੍ਹਾਂ ਚੱਲਦੀ ਰਹੇ ਔਰ ਜਿਹੜੇ ਲੋੜਵੰਦ ਪਰਿਵਾਰ ਹੋਰ ਵੀ ਸਾਡੇ ਰਹਿ ਗਏ ਨੇ, ਉਹਨਾਂ ਵਿੱਚ ਵੀ ਇਹ ਸਾਰੀਆਂ ਲੋੜੀਂਦਾ ਚੀਜ਼ਾਂ ਜੀ ਪਹੁੰਚਾਈਆਂ ਜਾਣ। ਸੋ ਬਹੁਤ ਬਹੁਤ ਧੰਨਵਾਦ, ਬੜੀ ਕਿਰਪਾ ਕੀਤੀ ਹੈ ਜੀ ਸੰਤ ਜੀ ਨੇ। ਬਹੁਤ ਵੱਡਾ ਜਥਾ ਵੀ ਆਇਆ ਨਾਲ ਸੇਵਾ ਕਰਨ ਵਾਸਤੇ। ਸੋ ਸਾਰੇ ਅੱਜ ਰਲ ਮਿਲ ਕੇ ਸੇਵਾ ਕਰਾਂਗੇ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।